ਅਲਖ ਨਿਰੰਜਨ। ਉਹ ਬੀਬੀ, ਤੇਰੇ ਮੁੱਕ ਜਾਣ ਵੈਰ, ਪਾ ਦੇ ਤੂੰ ਬਾਬਿਆਂ ਨੂੰ ਖੈਰ। ਕੋਈ ਆਟਾ ਰੋਟੀ, ਕੋਈ ਚਾਹ ਦਾ ਪਿਆਲਾ, ਕੋਈ ਦੁੱਧ ਦਾ ਗੜਵਾ।
ਬਾਬਾ, ਤੂੰ ਕੌਣ ਆ? ਦੁਨੀਆ ਦਾ ਕਰੋੜਾਂ ਤੇ ਪਹੁੰਚ ਗਈ ਆ, ਤੂੰ ਅਜੇ ਲੱਖ ਨਿਰੰਜਣ ਹੀ ਲਈ ਫਿਰਦਾ।
ਓ ਹੋ ਹੋ ਮਾਤਾ, ਤੂੰ ਤਾਂ ਲੱਗਦਾ ਗੁੱਸਾ ਹੀ ਕਰਦੀ ਐ। ਤੂੰ ਬਾਬਿਆਂ ਨੂੰ ਜਾਣਦੀ ਨਹੀਂ ਅਜੇ। ਬਾਬੇ ਬੜੀ ਪਹੁੰਚੀ ਹੋਈ ਚੀਜ਼ ਨੇ। ਉਹ ਮਾਤਾ, ਦੇ ਬਾਬੇ ਨੂੰ ਰੁਪਈਏ ਇੱਕ ਸੌ ਗਿਆਰਾਂ, ਤੇਰੇ ਘਰ 'ਚ ਕਰ ਦਈਏ ਪੌਂ ਬਾਰਾਂ। ਤੇਰੇ ਘਰ 'ਚ ਰਵੇ ਨਾ ਕੋਈ ਵਿਹਲਾ, ਖੁੱਲਾ ਆਵੇ ਪੈਸਾ ਧੇਲਾ।
ਬਾਬਾ, ਤੂੰ ਸੱਚੀ ਬਦਲ ਦੇਂਗਾ ਕਿਸਮਤ?
ਹਾਂ। ਤੇਰੇ ਥੱਲੇ ਵਿਛਾ ਦਈਏ ਨੋਟਾਂ ਦਾ ਖੇਸ, ਤੇਰੇ ਮੱਥੇ ਤੇ ਕਰ ਦਈਏ ਸਿੱਧੇ ਲੇਖ, ਫਿਰ ਮੰਨੇਗੀ ਬਾਬੇ ਨੂੰ? ਓਹੋ ਹੋ।
ਬਾਬਾ, ਤੂੰ ਮੇਰਾ ਮੱਥਾ ਵੇਖਿਆ ਤਾਂ ਕੀ ਵੇ- ਵਿੱਚ ਵੇਖਿਆ?
ਬੀਬੀ, ਮੈਂ ਤੇਰਾ ਮੁਕੱਦਰ ਵੇਖਿਆ, ਤੇਰੇ ਤੇ ਬਹੁਤ ਵੱਡਾ ਕਸ਼ਟ ਆ। ਉਹ ਕਸ਼ਟ ਦਾ ਉਪਾਅ ਬਹੁਤ ਔਖਾ, ਇੱਥੋਂ ਹੋਣਾ ਨਹੀਂ। ਇਕਵੰਜਾ ਹਜ਼ਾਰ ਰੁਪਇਆ ਸੇਵਾ ਲੱਗੂਗੀ। ਬਾਬੇ ਪਹਾੜਾਂ 'ਚ ਜਾ ਕੇ ਲੰਗਰ ਲਾਉਣਗੇ, ਫਿਰ ਕਿਤੇ ਤੇਰੇ ਦੁੱਖ ਦਾ ਨਿਵਾਰਨ ਹੋਣਾ।
ਬਾਬਾ, ਸੁੱਖ ਤਾਂ ਨਹੀਂ ਮੈਥੋਂ ਦਿੱਤੀ ਜਾਣੀ। ਮੇਰੀਆਂ ਅੱਖਾਂ ਬਹੁਤ ਦੁਖਦੀਆਂ ਤੇ ਮੇਰੀਆਂ ਅੱਖਾਂ ਦਾ ਹੱਲ ਕਰ, ਮੇਰੇ ਸਰਮਾ ਹੈਗਾ ਤਾਂ ਪਾ ਦੇ।
ਬੀਬੀ, ਤੇਰੇ ਵਿਹੜੇ 'ਚ ਖੜਾ ਦੀਏ ਥਾਰ, ਤੇਰੀਆਂ ਅੱਖਾਂ ਕਰ ਦਈਏ ਠੰਡੀਆਂ ਠਾਰ। ਇੱਕ ਵਾਰ ਪਵਾਲਾ ਬਾਬੇ ਤੋਂ ਸੁਰਮੇ ਦੀ ਧਾਰ। ਲੈ ਮਾਤਾ, ਹੁਣ ਤੂੰ ਅੱਖਾਂ ਨਾ ਖੋਲੀ, ਅੱਧਾ ਘੰਟਾ ਅੱਖਾਂ ਨਾ ਖੋਲੀ, ਅੱਖਾਂ ਤੇਰੀਆਂ ਠੰਡੀਆਂ ਠਾਰ ਹੋ ਜਾਣੀਆਂ। ਅੱਧੇ ਘੰਟੇ ਬਾਅਦ ਜਦ ਤੂੰ ਅੱਖਾਂ ਖੋਲੇਂਗੀ, ਤੇਰੀਆਂ ਅੱਖਾਂ ਖੁੱਲ ਜਾਣੀਆਂ ਸਦਾ ਲਈ। ਬੀਬੀ, ਅੱਧਾ ਘੰਟਾ ਅੱਖਾਂ ਨਹੀਂ ਖੋਲੀਆਂ।
ਨਹੀਂ ਖੋਲ।
ਮਾਤਾ, ਅੱਖਾਂ ਨਾ ਖੋਲੀ ਹਜੇ।
ਨਹੀਂ ਖੋਲ।
ਹਜੇ ਅਸਰ ਨਹੀਂ ਹੋਇਆ ਦਵਾਈ ਦਾ। ਹਜੇ ਖੋਲੀ ਨਾ ਅੱਖਾਂ ਮਾਤਾ।
ਨਹੀਂ ਖੋਲਣੀ। ਬਾਬਾ, ਖੋਲਾ ਅੱਖਾਂ। ਹਾਏ, ਬਾਬਾ ਤਾਂ ਹੈ ਹੀ ਨਹੀਂ। ਓਏ, ਵੇਖਾਂ ਬਾਬਾ ਕਿੱਥੇ ਹੈ? ਬਾਬਾ ਮੈਨੂੰ ਆਂਹਦਾ ਤੂੰ ਅੱਖਾਂ ਨਾ ਖੋਲੀ, ਤੇ ਮੇਰੀਆਂ ਤਾਂ ਅੱਖਾਂ ਖੋਲ ਕੇ ਹੀ ਤੁਰ ਗਿਆ। ਜੇ ਮੈਂ ਅੱਖਾਂ ਖੋਲੀਆਂ ਤਾਂ ਬਾਬਾ ਦਾ ਸਮਾਨ ਚੱਕ ਕੇ ਭੱਜ ਪਿਆ। ਹੁਣ ਬਾਬੇ ਦਾ ਪਤਾ ਨਹੀਂ ਲੱਗਿਆ ਕਿੱਧਰ ਨੂੰ ਗਿਆ।